ਓ ਮਾਮੂ ਨੂੰ ਗੋਲੀ ਮਾਰਤੀ। ਓ ਓਏ ਪੁਲਿਸ ਵਾਲੇ ਭਾਈ। ਫੇਰ ਕਰ ਫੇਰ। ਟਿੰਗੇ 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 ਕਰਦੇ। ਓ ਇੱਧਰ ਮੁੱਕ ਗਏ। ਟਿੰਗੇ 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 ਟਿੰਗੇ। ਹਾਂਜੀ, ਤੇ ਨਵੇਂ ਦਿਨ ਦੀ ਨਵੀਂ ਸ਼ੁਰੂਆਤ, ਤੇ ਆਪਾਂ ਉੱਠ ਗਏ ਹਾਂ ਨਾਨੀ ਘਰ ਇਹਦੇ AVNEET ਦੇ। ਹਮ ਪਾਣੀ ਪੀ ਰਹੇ हैं, ਗਰਮ ਪਾਣੀ ਪੀ ਰਹੇ हैं, ਪੀ ਰਹੇ हैं। ਮੌਜਾਂ ਹੀ ਮੌਜਾਂ, ਨਾਨੀ ਦੇ ਘਰ ਆ ਕੇ ਮੌਜਾਂ ਹੀ ਮੌਜਾਂ। ਉੱਠੋ, ਲੇਟ ਉੱਠੇ ਆ, 11:30 ਵਜੇ ਉੱਠੇ ਆ। ਹੁਣ ਖਾਵਾਂਗੇ ਗੋਭੀ ਵਾਲੇ ਪਰੌਂਠੇ ਤੇ ਲਵਾਂਗੇ ਨਜ਼ਾਰੇ। ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, 2 ਦਿਨ ਲਈ ਆਏ ਹਾਂ, ਆਰਾਮ ਨਾਲ ਲੇਟਾਂਗੇ, ਉੱਠਾਂਗੇ। अब हम करेंगे ਗੋਭੀ ਵਾਲੀ ਰੋਟੀ, ਮਲਾਈ, ਬਟਰ। ਤੇ ਹੁਣ ਮੈਂ ਉੱਥੋਂ ਆ ਗਈ ਆ, ਮੈਂ ਕਿਹਾ ਹੁਣ ਬ੍ਰੇਕਫਾਸਟ ਕਰ ਲਈਏ। ਆ ਜਾਓ ਭਾਜੀ, ਕੋਈ ਰੋਟੀ ਰੂਟੀ ਖਾ ਲਓ ਕਿ ਮਾਰ ਖਾਣੀ ਮੇਰੇ ਕੋ, ਥੋੜੀ ਉਹ ਖਾ ਲਓ। ਉੱਤੇ ਉਹ ਕਹਿੰਦੇ ਤੁਹਾਡਾ ਬੇਟੀ ਕਿਊਟ ਬਹੁਤ ਹੈ। ਮੈਂ ਕਿਹਾ ਕਿਊਟ ਦੇ ਨਾਲ ਨੋਟੀ ਵੀ ਬਹੁਤ ਆ। ਪਾਪਾ ਨੂੰ ਬੋਲੋ, ਹੈਲੋ ਪਾਪਾ।
Hello, sir.
Miss you.
Miss you.
Love you.
Love you. ਰੋਟੀ।
ਬਟਰ ਖਾਂਦਾ ਰਹਿੰਦਾ ਇਕੱਲਾ, ਬਟਰ ਕੌਣ ਖਾਂਦਾ? ਰੋਟੀ ਖਾਇਆ ਕਰ ਰੋਟੀ। ਕਿੱਦਾਂ ਕਰੀਏ ਫਿਰ? ਉਹ ਕਹਿੰਦੀ ਚਲੋ ਘਰ।
ਮਾਵਾਂ ਧੀਆਂ ਨੂੰ ਇੰਟਰਨੈਟ ਦੀ ਪਈ ਆ, ਕੋਈ ਰਿਸ਼ਤੇ ਨਾਲ ਮਤਲਬ ਨਹੀਂ ਹੈਗਾ।
ਇਹਨੂੰ ਪੁੱਛੋ ਕੀ ਕਰਨਾ ਫਿਰ ਧੀ ਆਪਣੀ ਨੂੰ।
ਹੁਣ ਕਿੱਥੇ ਜਾਣਾ?
ਆਪੇ ਚਲੋ ਫਿਰ, ਆਪੇ ਬਾਹਰ ਚਲੋ, ਇੱਥੇ ਨੈਟ ਨਹੀਂ ਚੱਲਦਾ, ਉੱਥੇ ਚੱਲਦਾ।
ਤੈਨੂੰ ਮਾਮੂ ਨੇ ਕਿੰਨੀਆਂ ਚੀਜ਼ੀਆਂ ਲਿਆ ਕੇ ਦਿੱਤੀਆਂ, ਕਿੰਡਰ ਜੋਏ ਲਿਆ ਕੇ ਦਿੱਤੇ ਤੈਨੂੰ ਮਾਮੂ ਨੇ, ਤੈਨੂੰ ਖੇਡੀ ਖੇਡੀ ਕੀਤੀ, ਹੁਣ ਤੂੰ ਮਤਲਬ ਕੱਢ ਕੇ ਕਹਿੰਦਾ ਕਿ ਚੱਲੀਏ ਘਰੇ।
ਨਹੀਂ, ਚਲੋ ਉੱਥੇ ਆ, ਨੈਟ ਨਹੀਂ ਚੱਲਦਾ ਇੱਥੇ।
ਨੈਟ ਚੱਲੂਗਾ, ਜੇ ਤੂੰ ਨੀਨੀ ਕਰੂਗਾ ਤਾਂ ਚੱਲੂਗਾ।
ਨਹੀਂ, ਇੱਥੇ ਉੱਥੇ ਚੱਲੂਗਾ।
ਨੀਨੀ ਕਰਨੀ ਪੈਂਦੀ ਹੈ, ਪਹਿਲਾਂ 10 ਮਿੰਟ ਨੀਨੀ ਕਰਕੇ ਦਿਖਾ, ਫਿਰ ਚੱਲਣਾ ਨੈਟ।
ਮੰਮਾ, ਨਹੀਂ, ਚਲੋ ਉੱਥੇ ਚੱਲਦਾ। ਹਾਂ।
ਫੇਰ?
ਨੈਟ ਤੂੰ ਨਹੀਂ। ਮੰਮਾ ਨੇ ਕਰ ਦੋ ਆ, ਨੀਤਾ ਦੀਦੀ ਨੂੰ ਫੋਨ ਕਰ ਦੋ, ਨੀਤਾ ਦੀਦੀ ਨੂੰ ਕਹਿਓ ਨੈਟ ਚੱਲਦੇ।
ਅੱਛਾ, ਫਿਰ ਚਲੀਏ ਘਰ?
ਹਾਂ।
ਇੱਥੇ ਨਹੀਂ ਨੈਟ ਨਹੀਂ ਚੱਲਦਾ ਫੇਰ ਹੁਣ? ਨਹੀਂ ਦੀਪ, ਉਹ ਕਹਿੰਦੀ ਆਪਣੇ ਘਰ ਚਲੋ, ਨੈਟ ਨਹੀਂ ਚੱਲਦਾ ਪਿਆ। ਤੁਸੀਂ ਸਲਾਹ ਦਿਓ ਹੁਣ ਕੀ ਕਰੀਏ।
ਮੈਂ ਉਹੀ ਕਹਿੰਦਾ, ਮਾਵਾਂ ਧੀਆਂ ਨੂੰ ਕੋਈ ਨਹੀਂ ਹੈਗਾ, ਨਾਨੀ ਨਾਨੂ ਨਾਲ, ਮਾਮੂ ਨਾਲ, ਨੈਟ ਨਾਲ ਆ। ਅੱਜ ਕੱਲ੍ਹ ਨੈਟ ਨੇ ਦੁਨੀਆ ਖੇਲੀ ਪਈ ਹੈ।
ਭਰਾਵਾ, ਉਹ ਐਡੇ ਆਰਾਮ ਨਾਲ ਕਹਿੰਦੀ। ਤੇ ਹੁਣ ਅਸੀਂ ਰਾਤ ਨੂੰ ਸੌਣ ਦੀ ਤਿਆਰੀ ਹੋ ਗਈ ਸੀ, ਹੁਣ ਕਹਿੰਦੀ ਮੰਮਾ ਚਲੋ, ਨੈਟ ਨਹੀਂ ਚੱਲਦਾ। ਐ ਦੀਪੇ।
ਉਹ ਕੀ ਕਰਤਾ?
ਉਹ ਕੜੀ।
ਉਹ ਕੜੀ।
ਦਹੀਂ ਭੱਲੇ।
ਉਹ ਮਿੱਠੂ।
ਮਿੱਠੂ।
ਇਹ ਦਹੀਂ ਭੱਲੇ ਕਹਿੰਦੇ।
ਉਹ ਲੱਡੂ।
ਲੱਡੂ।
ਉਹ ਬਰਫੀ।
ਉਹ ਬਰਫੀ।
ਮੋਤੀ ਚੂਰ।
ਮੋਤੀ ਚੂਰ।
ਤੇ ਕਹਿ ਦੇ।
ਗੱਫਲ ਦੀ ਗੋਲੀ।
ਨਹੀਂ ਕਹਿ ਦੇ। ਤਾਂ ਦੇ ਨਹੀਂ ਓਏ। ਨਹੀਂ ਕਹਿ ਦੇ। ਤੂੰ ਏਦਾਂ ਕਹਿ, ਤੂੰ ਦਹੀਂ ਭੱਲੇ ਕੀ ਕਰੀ ਜਾਨਾ, ਏਦਾਂ ਕਹਿ, ਕਲਪਾ ਕਲਪਾ, ਨਹੀਂ ਤੇ ਕਿ ਦਹੀਂ ਭੱਲੇ ਕੀ ਕਰੀ ਜਾਨਾ। ਨਹੀਂ ਤੇ ਕਹਿ ਦਹੀਂ ਭੱਲੇ ਕੀ ਕਰੀ ਜਾਨਾ। ਉਹਨੂੰ ਨੀਂਦ ਆ ਗਈ ਹੁਣ। ਦਹੀਂ ਭੱਲੇ। ਤੇ ਕੀ ਲੈ ਕੇ ਆਇਆ? ਕੀ ਲੈ ਕੇ ਆਇਆ? ਲੋ ਜੀ, ਕਹਿੰਦੇ ਨਾਨੀ ਘਰ ਮੌਜਾਂ ਤੇ ਮੌਜਾਂ ਤੇ ਮੌਜਾਂ ਹੋਈਆਂ ਪਈਆਂ ਨੇ। ਆ ਦੇਖੋ ਜੀ, ਦੇਖੋ ਜੀ, ਦੇਖੋ ਜੀ, ਸਵੇਰ ਮੌਜਾਂ ਹੀ ਮੌਜਾਂ। ਕਿ ਭਟੂਰੇ ਆ, ਖਾਣਾ ਹੀ ਹੈ, ਖਾਣਾ ਹੀ ਹੈ।
ਪੂਰੀ ਖਾਣੀ ਆ, ਖਾਣੀ।
ਅਸੀਂ ਸਵੇਰੇ ਗੋਭੀ ਵਾਲੇ ਪਰੌਂਠੇ ਤੇ ਕਹਿੰਦੇ ਡਾਈਟਿੰਗ ਗਈ ਭਾੜ ਚ ਤੇ ਅਸੀਂ ਗਏ ਸਵਾਦ ਚ। ਅਸੀਂ ਖਾਵਾਂਗੇ ਚਨੇ ਭਟੂਰੇ, ਚਨੇ ਭਟੂਰੇ, ਚਨੇ ਭਟੂਰੇ। ਦੀਪ ਦੇਖੋ, ਤੁਹਾਡੀਆਂ ਫੇਵਰਟ ਫੇਵਰਟ ਚੀਜ਼ਾਂ ਆਪਾਂ ਖਾਵਾਂਗੇ। ਦੀਪ ਦੇਖੋ, ਦੇਖੋ। ਹਾਂਜੀ, ਹਾਂਜੀ, ਚਨੇ। ਹਾਂਜੀ, ਹਾਂਜੀ, ਇੰਨੀ ਕਾਹਲੀ ਪੈ ਗਈ, ਚੱਕ ਚੱਕੋ। ਹਾਂਜੀ, ਤੇ ਹੋ ਗਈ ਈਵਨਿੰਗ ਤੇ ਅਵਨੀਤ ਸੁੱਤੀ ਹੋਈ ਹੈ। ਜਦੋਂ ਬੱਚੇ ਸੋ ਜਾਣ ਸ਼ਾਂਤੀ ਹੋ ਜਾਏ, ਜਦੋਂ ਬੱਚੇ ਸੋ ਜਾਣ ਸ਼ਾਂਤੀ ਹੋ ਜਾਏ। ਤੇ ਮੈਂ ਵੀ ਬਸ ਕਹੋਗੇ ਕੋਈ ਸਵੈਟਰ ਨਹੀਂ, ਕੋਈ ਕੁਛ ਨਹੀਂ, ਮੈਨੂੰ ਲੱਗ ਰਹੀ ਸੀ ਗਰਮੀ। ਮੈਂ ਖਾ ਲਏ ਚਨੇ ਭਟੂਰੇ ਤੇ ਉਸ ਤੋਂ ਬਾਅਦ ਮੈਂ ਸੋ ਗਈ ਤੇ ਉਹਦੇ ਕਰਕੇ ਮੈਨੂੰ ਬਹੁਤ ਮਤਲਬ ਹੋ ਰਿਹਾ ਸੀ ਕਿ ਹੈਵੀ ਜਿਹਾ ਹੋ ਗਿਆ ਸੀ ਬਹੁਤ ਓਵਰ। ਤਾਂ ਮਤਲਬ ਕਹਿੰਦੇ ਆ ਕਿ ਭਟੂਰੇ ਚਨੇ ਹੋ ਗਏ, ਲੱਸੀ ਹੋ ਗਈ, ਇਹ ਪੀ ਕੇ ਖਾ ਕੇ ਸੋ ਜਾਓ ਤੇ ਬਹੁਤ ਮੁਸ਼ਕਲ ਹੋ ਜਾਂਦਾ ਹੈ। ਮੈਨੂੰ ਇੰਨਾ ਖਿਝ ਆ ਰਹੀ ਸੀਗੀ ਮੈਂ, ਕਿਉਂਕਿ ਨਾ ਬਹੁਤ ਜ਼ਿਆਦਾ ਬੰਦ ਕੀਤਾ ਹੋਇਆ ਖਾਣਾ ਫਾਸਟ ਫੂਡ। ਮੈਂ ਘਰ ਬਿਲਕੁਲ ਨਹੀਂ ਲਾਈਕ ਕਰਦੀ, ਨਾ ਨੂਡਲਸ, ਨਾ ਕੋਈ ਮਨਚੂਰੀਅਨ, ਨਾ ਭਟੂਰੇ ਚਨੇ, ਕੁਛ ਵੀ ਨਹੀਂ ਖਾਂਦੀ ਮੈਂ। ਤੇ ਹੁਣ ਮੈਂ ਖਾ ਲਏ ਤਾਂ ਮੈਨੂੰ ਡਾਈਜੈਸਟ ਨਹੀਂ ਹੋ ਰਹੇ ਸੀਗੇ। ਵੈਸੇ ਖਾਣਾ ਬੰਦ ਵੀ ਨਹੀਂ ਕਰਨਾ ਚਾਹੀਦਾ, ਕਦੇ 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 ਖਾ ਲੈਣਾ ਚਾਹੀਦਾ ਕਿ ਡਾਈਜੈਸਟਿਵ ਸਿਸਟਮ ਠੀਕ ਰਵੇ। ਪਰ ਹੁਣ ਮੈਂ ਦਿਲ ਕਰ ਰਿਹਾ, ਮੇਰੀ ਤੇ ਇੱਕ ਥ੍ਰੈਡਿੰਗ ਕਰਾਉਣ ਵਾਲੀ ਹੈ, ਉਹ ਮੈਂ ਹੁਣ ਥੋੜਾ ਵੇਟ ਕਰਕੇ ਜਾਊਂਗੀ। ਤੇ ਹੁਣ ਮੇਰੀ ਐਨੀਵਰਸਰੀ ਆ ਜਾਣੀ ਹੈ, ਸੋ ਉਹ ਵੀ ਇਕੱਲੇ ਮਨਾਉਣੀ ਪੈਣੀ ਆ। ਦੀਪਾ ਚਲੇ ਗਏ ਦੂਰ, ਤੇ ਸਾਡੀ ਫਰਸਟ ਐਨੀਵਰਸਰੀ ਵੀ ਇੱਦਾਂ ਹੀ ਗਈ ਸੀਗੀ। ਉਸ ਤੋਂ ਬਾਅਦ ਦੋ, ਮਤਲਬ ਦੋ ਐਨੀਵਰਸਰੀਆਂ ਹੋ ਜਾਣੀਆਂ ਜੋ ਮੈਂ ਦੀਪ ਦੇ ਬਿਨਾਂ ਇਕੱਲੀ ਹਾਂ। ਬਹੁਤ ਔਖਾ ਹੈ ਟਾਈਮ ਕੱਢਣਾ, ਇੱਦਾਂ ਲੌਂਗ ਡਿਸਟੈਂਸ ਰਿਲੇਸ਼ਨ ਦੇ ਵਿੱਚ ਰਹਿਣਾ, ਕਿਉਂਕਿ ਇੰਨਾ ਹੁੰਦਾ ਸੀਗਾ ਕਿ ਅਸੀਂ ਜਾਵਾਂਗੇ, ਘੁੰਮਣ ਜਾਵਾਂਗੇ। ਜਿਹੜੇ ਮੇਰੇ ਪਹਿਲਾਂ ਵਲੌਗ ਦੇਖਦੇ ਉਹਨਾਂ ਨੂੰ ਪਤਾ ਹੈ ਕਿ ਅਸੀਂ ਬਹੁਤ ਜ਼ਿਆਦਾ ਘੁੰਮਦੇ ਹੁੰਦੇ ਸੀਗੇ, ਬਹੁਤ ਇੰਜੋਏ ਕਰਦੇ ਹੁੰਦੇ ਸੀਗੇ। ਬਟ ਹੁਣ ਇੱਦਾਂ ਹੀ ਆ। ਫਿਰ ਵੀ ਵਲੌਗ ਮੈਂ ਬਣਾਉਣਾ ਇਸ ਕਰਕੇ ਸਟਾਰਟ ਕਰ ਦਿੱਤਾ ਕਿ ਚਲੋ ਜਿੱਦਾਂ ਵੀ ਹੋਏਗਾ, ਆਪਾਂ ਤਾਂ ਹੀ ਜਦੋਂ ਇਕੱਠੇ ਹੋਵਾਂਗੇ ਤਾਂ ਵੀ ਵੀਡੀਓਜ਼ ਬਣਾਵਾਂਗੇ, ਹਨਾ। ਹਜੇ ਲਈ ਆਪਾਂ ਇੱਦਾਂ ਹੀ ਰੱਖੀਏ ਕਿ ਉਹ ਉੱਧਰ ਗੱਲਾਂ ਕਰਨ ਤੇ ਮੈਂ ਇੱਧਰ। ਇਹ ਵੀ ਸਮਾਂ ਕਹਿੰਦੇ ਹੁੰਦੇ ਲੰਘ ਜਾਂਦਾ ਹੁੰਦਾ ਹੈ, ਥੋੜਾ ਟਾਈਮ ਔਖਾ ਤੇ ਹੁੰਦਾ। ਅਵਨੀਤ ਜੀ ਉੱਠ ਜਾਓ, ਸ਼ਾਂਤੀ ਜਿਹੀ ਲੱਗਦੀ ਪਈ ਹੈ ਕਿ ਬੈਟਰੀ ਚਾਰਜ ਹੋ ਰਹੀ, ਚਾਰਜ। ਨਾਨੀ ਹੋਣਾਂ ਕੋਲੋਂ ਲਾਂਭੇ ਲੈਂਦੀ ਹੈ। ਬਹੁਤ ਸ਼ਰਾਰਤੀ ਹੋ ਗਈ ਅਵਨੀਤ, ਬਹੁਤ ਸ਼ਰਾਰਤੀ ਹੋ ਗਈ। ਬਾਕੀ ਇੱਦਾਂ ਹੀ ਟਾਈਮ ਲੰਘੀ ਜਾ ਰਿਹਾ ਹੈ। ਸੋ ਮੈਂ ਦੀਪ ਨੂੰ ਕਾਲ ਕੀਤੀ, ਉਹ ਉੱਠੇ ਆ ਸੋ ਕੇ, ਕਹਿੰਦੇ ਮੈਨੂੰ ਭੁੱਖ ਲੱਗੀ ਹੈ, ਮੈਂ ਪਹਿਲਾਂ ਰੋਟੀ ਖਾ ਲਵਾਂ ਤੇ ਫੇਰ ਤੁਹਾਡੇ ਨਾਲ ਗੱਲ ਕਰੂੰਗਾ। ਸੋ ਹੋਰ ਆਪਣੇ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਕਿਵੇਂ ਤੁਹਾਨੂੰ ਵਲੌਗ ਲੱਗਦਾ ਹੈ। ਡੇਲੀ ਵਲੌਗ ਲੈ ਕੇ ਆਇਆ ਕਰਾਂਗੇ। ਤੇ ਬਾਕੀ ਹੁਣ ਸ਼ਾਮ ਹੋ ਗਈ ਹੈ, ਦੇਖਦੇ ਹਾਂ ਹੁਣ ਕੀ ਖਾਣਾ ਪੀਣਾ ਹੈ, ਕਿੱਦਾਂ ਕਰਨਾ, ਪੇਕੇ ਆ ਕੇ ਆਹ ਬਣਾ ਦਈਏ, ਆਹ ਖਾ ਲਈਏ, ਉਹ ਕਰ ਲਈਏ। ਤੇ ਹੁਣ ਦੇਖਦੇ ਹਾਂ ਕਿੱਦਾਂ ਕਰ।
ਜੀ, ਤੇ ਅੱਜ ਗੋਭੀ ਵਾਲੇ ਚੱਲਣਗੇ, ਅੱਜ ਗੋਭੀ ਵਾਲੇ ਚੱਲਣਗੇ, ਗੋਭੀ ਵਾਲੇ। ਇਹ ਉਹ ਗਾਣੇ ਹੁਣ ਦੂਰ ਚੱਲ ਗਏ ਆ, ਜਦੋਂ ਕਹਿੰਦੇ ਸੀ ਰੋਟੀ ਖਾਧੀ ਹੈ ਕਿ ਨਹੀਂ, ਕੱਲੀ ਮਾਂ ਪੁੱਛਦੀ ਸੀ। ਤੇ ਪਰਦੇਸੀ ਹੁਣ ਆਪ ਹੀ ਬਹੁਤ ਤੇਜ਼ ਆ, ਪਰਦੇਸੀ ਬਹੁਤ ਤੇਜ਼ ਆ ਅੱਜ ਕੱਲ੍ਹ। ਇੰਨੇ ਗੋਲ ਤਾਂ ਕੁੜੀਆਂ ਨੂੰ ਨਹੀਂ ਪਰੌਂਠੇ ਪਕਾਉਣੇ ਆਉਂਦੇ ਹੋਣੇ ਜਿੰਨੇ ਅਸੀਂ ਸੋਹਣੇ ਪਕਾ ਲੈਂਦੇ ਹਾਂ। ਇਹ ਗੱਲਬਾਤ ਆ ਮਹਾਰਾਜ, ਇਹ ਸਟਰਗਲ ਸਾਰਾ ਕੁਛ ਸਿਖਾ ਦਿੰਦੀ ਆ। ਪਰੌਂਠੇ ਪਰੌਂਠੇ ਬਣਾ ਲਈਏ, ਫਿਰ ਅੱਗੇ ਦੀ ਗੱਲਬਾਤ ਕਰਦੇ ਹਾਂ ਸ਼ੁਰੂ। ਗੁੱਡ ਮਾਰਨਿੰਗ ਦੀ ਨਹੀਂ, ਆਲਮੋਸਟ ਆਫਟਰਨੂਨ ਹੋ ਗਿਆ। ਸਾਡੇ ਮੌਸਮ ਇਦਾਂ ਦਾ ਆ, ਵਿੱਚੋਂ ਕਦੀ ਮੀਂਹ ਪਈ ਜਾਂਦਾ, ਕਦੀ ਧੁੱਪ ਚੜ੍ਹ ਜਾਂਦੀ ਆ। ਸਾਡੇ ਕੱਪੜੇ ਨਹੀਂ ਸੁੱਕਦੇ, ਕਿਉਂਕਿ ਕਦੀ ਜਦੋਂ ਬਾਹਰ ਰੱਖੀਦਾ ਉਦੋਂ ਮੀਂਹ ਪੈਣਾ ਸ਼ੁਰੂ ਹੋ ਜਾਂਦਾ, ਜਦੋਂ ਅੰਦਰ ਰੱਖ ਦਈਦਾ ਉਦੋਂ ਧੁੱਪ ਚੜ੍ਹ ਜਾਂਦੀ ਆ। ਸਮਝ ਹੀ ਨਹੀਂ ਆਉਂਦੀ, ਮੌਸਮ ਬਹੁਤ ਸਮਝੋਂ ਬਾਹਰ ਹੋਇਆ ਆ। ਤੇ ਹੁਣ ਆਪਾਂ ਕਰਨ ਲੱਗੇ ਬ੍ਰੇਕਫਾਸਟ। ਆਲੂ ਵਾਲੇ ਪਰੌਂਠੇ, ਆਲੂ ਗੋਭੀ ਵਾਲੇ ਪਰੌਂਠੇ ਜਿਹੜੇ ਉਹ ਆਪਾਂ ਬਣਾ ਲਏ ਆ, ਤੇ ਹੁਣ ਖਾ ਕੇ ਤੇ ਫਿਰ ਅੱਗੇ ਦੀ ਕਾਰਵਾਈ ਪਾਉਂਦੇ ਆ।
ਮੈਂ ਭੁੱਲ ਗਿਆ ਕਿੰਡਰ ਜੋਏ।
ਮੈਂ ਕਿੰਡਰ ਜੋਏ ਭੁੱਲ ਗਿਆ ਸੱਚੀ, ਸੌਰੀ।
ਫੇਰ ਹੁਣ ਤੂੰ ਤੇ ਸਾਰਾ ਦਿਨ ਵੇਟ ਕਰਦਾ ਰਿਹਾ। ਬੁੱਬਾ ਕਿੱਦਾਂ ਲਵੇੜਿਆ ਹੋਇਆ ਸਾਰਾ, ਜਿੱਦਾਂ ਬਿੱਲੀਆਂ ਨੇ ਚੱਟਿਆ ਹੁੰਦਾ।
ਮੈਂ ਲੈ ਕੇ ਆਣਾ ਸੀ, ਮੈਂ ਭੁੱਲ ਗਿਆ।
ਹਾਂ, ਕਿ ਪਹਿਲਾਂ ਲੈ ਕੇ ਆਓ ਹੁਣ।
ਲੈ ਕੇ ਆਵਾਂ? ਚਲੋ ਮੈਂ ਲੈ ਕੇ ਆਵਾਂ। ਤੁਸੀਂ ਇੱਥੇ ਪਹਿਲੇ ਚੇਂਜ ਕਰੋ।
ਨਹੀਂ, ਨੀਤਾ ਸਾਈਕਲ ਚਲਾ ਰਿਹਾ ਨੀਤਾ।
चलाओ, मैं तो आपके साथ हूँ।
ਰੁਕੋ, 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 ਛੱਡੋ, ਛੱਡੋ। ਇੱਧਰ ਦੇਖੋ, ਇੱਧਰ ਦੇਖੋ। ए, अपने आप पकड़ो इसको, पकड़ो, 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 ਪਕੜੋ। ਨਾਨੀ ਨੇ ਨਹੀਂ ਪਕੜਨਾ। ਚਲਾਓ, ਚਲਾਓ, ਮੰਮਾ ਇੱਥੇ ਹੀ ਆ। ਡਰਦਾ ਵੀ ਆ। ਚਲੋ, ਚਲੋ, ਇਹਨੂੰ ਪਕੜੋ। ਚਲੋ, ਏਦਾਂ ਸਿੱਧਾ ਕਰੋ। ਵੈਰੀ ਗੁੱਡ, ਵੈਰੀ ਗੁੱਡ। ਚਲਾਓ, ਚਲਾਓ ਵੀ ਨਾ ਫਿਰ, ਚਲਾਓ। ਤਨਿਸ਼ ਨੂੰ ਚਲਾਉਣਾ ਸਿਖਾ। ਤਨਿਸ਼ ਨੂੰ ਆਪ ਹੀ ਨਹੀਂ ਆਂਦਾ। ਚਲਾ। ਉਹਨਾਂ ਹੱਥ ਵਿੱਚ ਕੇ ਚਲੋ, ਪੈਡਲ ਮਾਰ, ਪੈਡਲ ਮਾਰੋ। ਨੀਤੇ ਨੂੰ ਆਂਦਾ ਹੁੰਦਾ ਹੈ ਨਹੀਂ ਸਾਈਕਲ ਸੁਕਲ ਚਲਾਉਣਾ।
ਹਾਂਜੀ, ਇੱਕ ਲਓ।
ਚਲੋ, ਇੱਕ ਲੈ ਕੇ ਆ ਗਿਆ।
ਹਾਂਜੀ, ਵਨ, ਟੂ, ਆ ਗਿਆ।
ਆ ਗਿਆ, ਆ ਗਿਆ, 10 ਮਿੰਟ 'ਚ ਆ ਗਿਆ।
ਨਾਨੀ ਨਾਲ ਗੱਲ ਕਰੋ।
ਨਾਨੀ ਨਾਲ ਗੱਲ ਕਰਨਾ? ਹਾਂ। ਨਾਨੀ ਨੂੰ ਕਹਿ ਦੋ 10 ਮਿੰਟ ਮਾਮੂ ਆ ਰਿਹਾ।
10 ਮਿੰਟ ਆਇਆ ਮਾਮੂ। ਕੱਟ। ਇਹਦੀ ਜਿੱਥੇ ਮੈਂ ਗਾਂਦਾ, ਜਿੱਥੇ ਮੈਂ ਤੇ ਕੱਟਣੀ ਸੀ, ਇਹਦੀ ਜਾਨ ਕੱਢਦੀ ਸੀ।
ਆ ਗਿਆ, ਆ ਗਿਆ ਨੀਚੇ।
ਇੱਥੇ ਛੁੱਟੀ ਦੀ ਦੀ ਨਾ, ਫਿਰ ਤਾਂ ਫਿਰ ਫਿਰ ਲਈ ਜਾਂਦੀ।
ਚਲਾਓ ਫਿਰ।
ਤੈਨੂੰ ਦੱਸਦਾ ਆ ਕਿ ਤੇਰੀ ਮੈਂ ਟਿੱਡੀ ਕੱਢਦਾ ਵਾਂ। ਮਾਮੂ ਨੇ ਕਿੱਛੀ
ਡਰਾਮੇ ਜੇ ਡਰਾਮੇ, ਨੀਤੇ ਦੇ ਡਰਾਮੇ, ਡਰਾਮੇ, ਟਿਕਲੀ ਪਿਕਲੀ।
ਮਾਮੂ ਨੇ ਕਿੱਛੀ ਕਰ ਜਲਦੀ।
ਤੇ ਕਰ ਏਦਾਂ, ਟਿੰਗੇ ਟਿੰਗੇ ਟਿੰਗ, ਏਦਾਂ ਦੇਖੀ ਮੰਮਾ ਵੱਲ। ਟਿੰਗੇ ਟਿੰਗੇ ਟਿੰਗੇ, ਉਹ ਮੂੰਹ ਇੱਧਰ ਕਰਕੇ, ਮੂੰਹ ਇੱਧਰ ਕਰਕੇ। ਟਿੰਗੇ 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 ਟਿੰਗੇ।
ਅੱਛਾ ਜੀ।
ਫੇਰ ਕਰ, ਫੇਰ। ਟਿੰਗੇ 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 ਕਰ ਦੇ। ਉਹ ਇੱਧਰ ਮੂੰਹ ਕਰਕੇ। ਟਿੰਗੇ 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 ਟਿੰਗੇ।
ਮੈਂ ਤੁਹਾਡੀ ਜਾਨ ਕੱਢਦਾ। ਰੁਕੋ, ਰੁਕੋ।
ਉਹ ਕਿੱਥੇ? ਤੈਨੂੰ ਕੀ ਹੋ ਗਿਆ? ਸ਼ਨਕੋ ਜੀਏ, ਹਟ। ਮਾਰ ਇਹਨੂੰ।
ਨਹੀਂ, ਉਹਨੂੰ ਨਾ ਕਹਿ।
ਕਰੋ ਯਾਰ। ਹੈ? ਉਹ ਰੋਣ ਲੱਗ ਗਈ।
ਰੋਂਦੀ ਹੈ ਉਹ।
ਹਾਂ, ਰੋਣ ਲੱਗ ਗਈ, ਰੋਣ। ਨਿੱਤ ਨਿੱਤ ਜਿੰਮੂ ਰੋਣ ਲੱਗ ਗਈ।
ਜਿੰਮੇ ਇੱਧਰ ਆ, ਇੱਥੇ ਆਓ। ਜਲਦੀ ਆਓ।
ਸ਼ਨਕੂ। ਕਦੀ ਰੋਟੀ ਖਾਣ ਤੇ ਮਨ ਕਰ ਰਿਹਾ ਹੈ, ਕਦੀ ਨਹੀਂ ਕਰ ਰਿਹਾ, ਕਦੀ ਸੋਚਿਆ ਢਾਬੇ ਤੋਂ ਲੈ ਆਵਾਂਗੇ, ਫੇਰ ਮਨ ਬਦਲ ਗਿਆ ਮੇਰਾ। ਹੁਣ ਮੈਂ ਮੰਮੀ ਨੂੰ ਕਿਹਾ, ਥੋੜੀ ਜਿਹੀ ਪਨੀਰ ਭੁਰਜੀ ਮੈਨੂੰ ਬਣਾ ਦਿਓ, ਮੇਰੇ ਕੋ ਏਦਾਂ ਨਹੀਂ ਖਾਣ ਰੋਟੀ। हम खाएंगे पनीर भुर्जी के साथ एक ਪਰੌਂਠੀ। ਟਿੰਗ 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 ਟਿੰਗ। ਇੱਥੇ ਦੀ ਗੱਲ ਖਤਮ। ਹੁਣ ਨਵੇਂ ਤਰੀਕੇ ਨਾਲ ਨਵਾਂ ਵਲੌਗ ਸ਼ੁਰੂ ਕਰਾਂਗੇ, ਠੀਕ ਹੈ? ਥੋੜੀ ਜਿਹੀ ਹਿੰਦੀ, ਥੋੜੀ ਜਿਹੀ Punjabi, ਥੋੜੀ ਜਿਹੀ ਇੰਗਲਿਸ਼, ਏਦਾਂ ਦਾ ਕਰਕੇ ਵਲੌਗ ਦਾ ਇੱਕ ਨਵਾਂ ਤਰੀਕਾ ਸਟਾਰਟ ਕੀਤਾ ਜਾਏਗਾ, ਨਵਾਂ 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 ਨਵਾਂ। ਦੇਖ ਲਓ, ਨਾਨੀ ਘਰ ਆਓ, ਸਮਾਨ ਏਦਾਂ ਦਿਖੇਗਾ, ਕੋਈ ਚਾਰਜਰ, ਕੋਈ ਕੋਂਬ, ਕੋਈ ਨੇਲ ਕਟਰ, ਕੋਈ। ਓ ਮਾਮੂ ਨੂੰ ਗੋਲੀ ਮਾਰਤੀ। ਓ ਓਏ ਪੁਲਿਸ ਵਾਲੇ ਭਾਈ, ਇੱਧਰ ਆ ਜਾ, ਤੂੰ ਗੋਲੀ ਮਾਰਦਾ ਫਿਰਦਾ, ਤੂੰ ਇੱਧਰ ਆ ਭਾਈ, ਤੂੰ ਇੱਧਰ ਆ ਜਰਾ, ਤੂੰ ਗੋਲੀ ਕਿੱਦਾਂ ਮਾਰੀ? ਹੈਂ? ਸਾਰਿਆਂ ਨੂੰ ਗੋਲੀਆਂ ਹੀ ਮਾਰੀ ਜਾਂਦਾ ਹੈ। ਤੇਰੀ ਓਏ। ਟੱਪਿਆ ਫਿਰਦਾ, ਟੱਪਿਆ ਫਿਰਦਾ। ਓ ਮਾਮੂ ਨੂੰ ਗੋਲੀ ਮਾਰਤੀ। ਤੇਰੀ ਓਏ। ਪੁਲਿਸ ਵਾਲਾ ਭਾਈ ਬਣਿਆ ਫਿਰਦਾ। ਤੂੰ ਪੁਲਿਸ ਵਾਲਾ ਭਾਈ ਹੈ? ਗੋਲੀਆਂ ਮਾਰੀ ਜਾਂਦਾ ਤੂੰ। ਤੇਰੀ ਓਏ। ਮੰਮਾ ਅੱਗੇ ਨਹੀਂ ਚੱਲਣੀ ਠਾ ਠਾ। ਮੰਮਾ ਨੇ ਤੈਨੂੰ ਇੱਥੇ ਠਾ ਕਰ ਦੇਣਾ। ਕਰਾਂ ਠਾ?